ਰਵੀਰ ਉੱਠਣਾ ਨਹੀਂ ਅੱਜ ਅੱਜ ਰਾਤ ਰਵੀਰੇਵੇਂ ਸੁੱਤਾ ਸੀ ਕੀ ਹੈ ਹਾ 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 ਅੱਜ ਰਾਤ ਰਵੀਰੇਵੇਂ ਕੋ ਸੁੱਤਾ ਸੀ ਪਾਪਾ ਜੀ ਇਹ ਦੱਸੋ ਕੀ ਹੈ ਹਾਂਜੀ ਇਸਕੇ ਤੋਂ ਪਹਿਲੇ ਇਹ ਬਿਲਟ ਹੈ ਇਸकी ਗਾਲ ਘੜੇ ਤੋਂ ਐਵੇਂ ਘੁਮਾਉੂ ਮਾਗੀ ਇਹ ਇਧਰ ਆ ਦੇਗਾ ਔਰ ਇਸ ਕੋ ਅਸੀਂ ਜੋੜਤੇ ਆ ਲਗਭਗ ਇਸ ਸਾਈਡ ਐਵੇਂ ਇਹਨੂੰ ਅੱਖਾਂ ਤੇ ਲਾ ਕੇ ਕੀ ਹੁੰਦਾ ਹੈ ਨੀਂਦ ਵਧੀਆ ਆਉਂਦੀ ਏ ਆਉਂਦੀ ਆ ਪਾਪਾ ਵਧੀਆ ਤੇ ਡ੍ਰੀਮਸ ਆਉਂਦੇ ਨੇ ਹਾਂਜੀ ਪਾਪਾ ਇਹ ਦੇਖੋ ਇਹ ਕੀ ਏ ਇਹ ਪੰਡਾ ਅੱਛਾ ਰਾਤ ਫਿਰ ਪੰਡਾ ਹੁੰਦਾ ਤੇ ਸੁਪਨੇ ਆ ਜਾਂਦੇ ਹਾਂ ਮੈਂ ਤੇ ਇਸ ਦਾਦੀ ਘਰ ਲੈ ਕੇ ਜਾ ਕੇ ਸੋऊंगा इसको ਇਹ ਨਾਲ ਲੈ ਕੇ ਜਾਏਗਾ ਅੱਜ ਉਹ ਵੀਰ ਨੇ ਜਾਣਾ ਕਰਨਾਲ ਕੀ ਕਰਨਾ ਉੱਥੇ ਪਾਪਾ ਵਿਆਹ ਵੇਖਣਾ ਅੱਜ ਫਿਰ ਹਾਂਜੀ ਔਰ ਪਾਪਾ ਪਿਛਲੇ ਹਫਤੇ ਫਿਰ ਵੀ ਰਵਿਆ ਵੇਖਿਆ ਐਤਕੀ ਫਿਰ ਵੀ ਆ ਵੇਖੇਗਾ ਹਾਂਜੀ ਅਗਲੇ ਮੁੰਜੇ ਨੀਂਦ ਆਈ ਨਾ ਹਾਂਜੀ ਟ੍ਰੈਫਿਕ ਮੈਂ ਮੈਂ ਕੰਬਲ ਲੈ ਕੇ ਜਾਊਗਾ ਅੜ ਇਸੇ ਬੂ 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 ਕ ਕ ਕ ਕ ਅੱਜ ਐਵੇਂ ਸੋਜੇਗਾ ਹਾਂਜੀ ਇਹ ਅੱਗੇ ਪੁਲਿਸ ਵਾਲਾ ਆ ਗਿਆ ਉਹਨੇ ਅਖਣਾ ਕਿ ਕੀ ਚੀਜ਼ ਐ ਵੀ ਮੈਂ ਬੋਲੂ ਉਹਨੇ ਅਖਣਾ ਤੁਸੀਂ ਫਿਲਮ ਲਾਈ ਅੱਖਾਂ ਤੇ ਜਿਵੇਂ ਆਪ ਗੱਡੀ ਨੂੰ ਬਲੈਕ ਕੀਤਾ ਹੁੰਦਾ ਤੇ ਚਲਾਨੀ ਕਰ ਦਿੰਦੇ ਉਨੇ ਆਣਾ ਰਵੀਰ ਤੇਰਾ ਚਲਾਣ ਹੋਏਗਾ ਕਿਉਂਕਿ ਤੂੰ ਅੱਖਾਂ ਦੇ ਫਿਲਮ ਲਾਈ ਫਿਰਨਾ ਹੈ ਫਿਰ ਕੀ ਆਖੇਗਾ ਮੈਂ ਕਹੂੰਗਾ ਪੁਲਿਸ ਅੰਕਲ ਤੂੰ ਸੇ ਤੂੰ ਮੁੱਝੇ ਨਹੀਂ ਭਗੜ ਸਕਤੇ ਉਹ ਹਉਤੇ ਕਿਉਂ ਗੱਡੀ ਚੜੀ ਦੇਖ ਸਕਦਾ ਉਹ ਤੇ ਉਪਰ ਹੀ ਦੇਖਤੇ ਖਿੜਕੀ ਪਿਛੋੜੀ ਸੜਕੀ ਖਿੜਕੀ ਦੇਖ ਰਹੀ ਹੈ ਪਤਾ जैसे लैबू गिरी की पीछे का सीट होती है अगर होती हुई तो वह जाएगा और पुलिस आगे को देखेगी पीछे को तो कोई नजर ही नहीं मारेगी क्योंकि पीछे मेरा बंदा नीचे हो गया होगा या नीचे गिर गया होगा उठन की उठ उठ होगा आज रवीर स्कूल जाना है कल रवीर ने छुट्टी ली okay. है ना कल एक और दो छुट्टियां ओके सोचो चौथे दिन आई तेरी पापा ਹਾਂਜੀ ਅਬ ਮੈਂ ਸੌਣੇ ਜਾ ਰਿਹਾ ਹਾਂ ਓਕੇ ਬਾਏ ਗੁੱਡ ਨਾਈਟ ਬਾਟੇ ਉੱਠਾ ਪੜਾ ਸੀ ਪਰ ਹੈ ਗੁੱਡ ਮਾਰਨਿੰਗ ਹਰਵੀਰ ਹਾਂਜੀ ਪਾਪਾ ਜੀ ਹੋ ਗਿਆ ਰੈਡੀ ਸਕੂਲ ਲਈ ਹਾਂਜੀ ਲੋ ਜੀ ਰਵੀਰ ਚੱਲਿਆ ਸਕੂਲ ਕੱਲਰ ਵੀਰ ਦੇ ਸਕੂਲੇ ਰਿਪਬਲਿਕ ਡੇ ਵੇ ਔਰ ਰਵੀਰ ਨੇ ਛੁੱਟੀ ਕਰਨੀ ਹੈ ਨਾ ਹਾਂਜੀ ਔਰ ਪਾਪਾ ਹਾਂਜੀ ਲਗਤੇ ਜਬਰ ਰਿਪੜ ਪੜੀ ਕਿਤੇ ਚਲੇ ਜਾਗਾ ਜਿਸ ਵਾਰ ਮੈਂ ਸਕੂਲ ਦੇ ਜਾਊਗਾ ਉਸ ਵਾਰ ਮਿਲ ਜੇਗਾ ਮੈਡਮ ਨੇ ਕਿਹੜੀ ਡਰੈਸ ਆਖੀ ਕੱਲ ਪਾ ਕੇ ਆਉਣੀ ਤੁਹਾਡੀ ਕਲਾਸ ਨੂੰ ਗਰੀ ਗ੍ਰੀਨ ਪਾ ਕੇ ਜਾਓਗੇ ਪਤੋਂ ਤੇ ਛੁੱਟੀ ਕਰਨੀ ਹੈ ਹਾਂ ਪਪਾ ਹਾਂਜੀ ਮੈਂ ਨਾ ਹੁਣ ਕਾ ਪਿਛਲੀ ਵਾਰ ਤੇ ਵਿਸਾਦਾ ਗੁੱਸੇ ਦਿਖਾਉਂ ਦੇ ਤੇ ਮੈਂ ਜਿ ਘੜਤਉਆ ਖੜਾਈ ਦੂ ਸਕੂਲ ਦੇ ਡਰੈਸ ਚ ਨਾ ਗਿਰ ਜੀ ਠੀਕ ਹੈ ਤੂੰ ਐਵੇਂ ਕਰਨਾ ਸ਼ਕਤੀਮਾਨ ਬਣ ਕੇ ਸਕੂਲੇ ਜਾ ਗਲੈਂਡ ਕਰ ਜਾਈ ਥੋੜ੍ਹ ਸ਼ਾਂਤ ਚ ਮੋਰਾ ਘੱਟ ਦੇ ਹਰ ਵੀਰ ਪਾਪਾ ਅਬ ਦੇਖ ਤੇ ਮੈਂ ਮੈਨੂੰ ਮੈਂ ਖੜਾ ਹੋਊਗਾ ਜਾਂ ਚੱਤਰ ਖਾ ਕੇ ਦੇ ਦੂ ਮੈਂ ਦੇ ਆ ਗਾਈਸ ਇਟਨੀ ਫਾਸਟ ਹੈ

ਆਇ ਤੂੰ ਸਕੂਲ ਤੇ ਕਿੱਥੇ ਪਹੁੰਚਿਆ ਸੋ ਘਰ ਮੈਂ ਆਪ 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 ਕੱਲ੍ਹ ਆਪਨੇ ਇੱਕ ਦੁਕਾਨ ਕੀ ਛਾਬੀ ਭੁੱਲ ਗਏ ਔਰ ਅੱਜ ਮਮਾ ਨੇ ਸੋਗੜ ਕਰੂ ਜੋਟੇ ਡਿੱਗੇ ਕੇ ਵਿੱਚ ਵਕਦੀਏ ਮੈਂ ਅੱਜ ਤੇ ਬਿਨਸ ਕੋਲ ਕੇ ਆਦੇ ਤਾਂ ਮੈਡਮ ਕੀ ਆਂਦੀ ਮੈਡਮ ਕਹਤੀ ਹੜਵੀ ਤੂੰ ਪੜਾਈ ਕਹਵੇਂ ਕਰੋਗੇ ਖਾਓਗੇ ਕਿਆ ਪੀਓਗੇ ਕਿਆ ਬੈਗ ਤੇ ਘਰ ਭੁੱਲ ਆਇਓ ਹੈ ਹਾਂਜੀ ਲੋ ਜੀ ਵੀਰ ਪਹੁੰਚ ਗਿਆ ਸਕੂਲ ਹੁਣ ਅਰ ਵੀਰ ਸਕੂਲ ਦੇ ਅੰਦਰ ਜਾਏਗਾ ਬੈਗ ਲੈ ਕੇ ਆਏ ਵੀਰ ਨਾਲ

ਇਸ ਕੋ ਬਸ ਕੋਰੇ ਨਾਲ ਇਪਰ ਚਾਰਜ ਨਹੀਂ ਹਾਲੇ ਤੱਕ ਇੰਨਾ ਦੇਣੇ ਵੇਖ ਲਾਈਟ ਤੂੰ ਵਿੱਚ ਲਾਤੀ ਏ ਆ ਪਾਪਾ ਇਹ ਆਪਰ ਵੀਰ 4:42 ਤੇ ਤੁਰੇ ਆ ਜੀ ਅੱਜ ਕਿੰਨੇ ਵਜੇ ਤੱਕ ਪਹੁੰਚਾਂਗੇ ਜਿੰਨੇ ਦੇ ਤੱਕ ਪਰ ਪਾਪਾ ਹਾਂ ਜੀ ਅਕੋਰਡਿੰਗ ਪਿਛਲੀ ਵਾਰ ਸੇ ਜ਼ਿਆਦਾ ਲੇਟ ੁੱਟ ਕੇ ਆਇਆ ਪਿਛਲੀ ਵਾਰ ਸੇ ਜ਼ਿਆਦਾ ਲੇਟ ਆਇਆ ਅੱਜ ਆਪਾਂ ਲੇਟ ਚੱਲੇ ਆ ਇਸਕਾ ਮੀਨਿੰਗ ਇਸ ਦਾ ਮਤਲਬ ਉਹ ਜਾ ਸਕਿਆ ਰਾਤ 2 3 ਵਜੇ ਨਹੀਂ ਜੇ ਇਹ ਤਾਂ ਆਪਾਂ ਨੂੰ ਟ੍ਰੈਫਿਕ ਨਾ ਮਿਲਿਆ ਫਿਰ ਤਾਂ ਆਪਾਂ ਪਹੁੰਚਾਂਗੇ ਕਰਨਾਲ 7 ਵਜੇ ਤੱਕ ਹਾਂ ਜੇ ਟ੍ਰੈਫਿਕ ਹੋਆ ਫਿਰ ਜੇ ਟ੍ਰੈਫਿਕ ਹੋਇਆ 1% ਫਿਰ ਆਪਾਂ ਪਹੁੰਚਾਂਗੇ ਕਰਨਾਲ ਜਿਆਦਾ ਨਹੀਂ ਤੇ 8 ਵਜੇ ਤੱਕ 8 9 ਵਜੇ ਤੱਕ ਬਸ ਹਾਂ ਸਹੀ ਗੱਲ ਹੈ ਹੁਣ ਆਪਾਂ ਇੱਥੇ ਬੱਗਾ ਸਟਿਚ ਲੀ ਦਿੱਤੀਆਂ ਨੇ ਪਹਿਲਾਂ ਲੈ ਲਈਏ ਨਾ ਹਾਂਜੀ ਦੋ ਪੱਤੀ ਦਰ ਗਈ ਹੈ ਨਾ ਦੋ ਹੋ ਗਏ ਬਿੱਟ ਹੋ ਗਿਆ ਫਿਰ ਦੱਸੋ ਕਿੰਨਾ ਟਾਈਮ ਲੱਗੇਗਾ ਕਿ ਦੋ ਹੋ ਗਿਆ ਟਾਈਮ ਉਸ 'ਤੇ ਦੋ ਟਾਈਮ ਲੱਗ ਜਾਗਾ ਪੱਕਾ ਵੀ ਹਾਂਜੀ ਉਹ ਤਾਂ ਪਿਕ ਹੋ ਗਈ ਹੋਣੀਆਂ ਨੇ ਉਹਦੇ ਤੇ ਨਹੀਂ ਲੱਗਦਾ ਕੈਸੇ ਕੈਸੇ ਤੈਨੂੰ ਸੇ ਬਿਠਾ ਜਾਗੇ ਦੁਕਾਨ ਤੇ ਆਖਾਂਗੇ ਨੂੰ ਰੱਖ ਲੋ ਰਵੀਰ ਨੂੰ ਪੈਸੇ ਕਹਨੀ ਅਸੀਂ ਦੇਨੇ ਆਣ ਕੇ ਤੈਨੂੰ ਵਿਆਹ ਮਤੋਂ ਲੈ ਲਾਂਗੇ ਪੈਸੇ ਦੇ ਦੇਾਂਗੇ ਨਹੀਂ ਹੈ ਚਲਾਕੋ ਸਹੀ ਗੱਲ ਨਹੀਂ ਦੇਖ ਲਿਆ ਚਲਾਕੋ ਇਹ ਆ ਗਿਆ ਬੇੜਾ ਕੈਡ ਦੀ ਪਿੱਛੇ ਪਿੱਛੇ ਅਕੈਡਮੀ ਗਈ ਏ ਹੁਣ ਇੱਥੇ ਆਪਣੀ ਸ਼ੋਪ ਆਏਗੀ ਹੈ ਨਾ ਰੁਕੋ ਦਿਖਾਤੇ ਆ ਕਾਪੜ ਤੱਕ ਕਾਤੀ ਹੈ ਅਲ ਅਲ ਆਤੀ ਹੈ ਆਪਕੋ ਦਿਖਾਏ ਕਿ ਕਾ ਤੱਕ ਹੈ ਬਸ ਇਹ ਇਹ ਦੇਖੋ ਅੱਜ ਆਪਾਂ ਸ਼ੋਪ ਦਾ ਇਹ ਆ ਸਾਡਾ ਸੋਪ ਇਹ ਇਹ ਵੇ ਕਿਹਾਗਾ ਉਹ ਉਹ ਐਸਬੀਆਈ ਕੇ ਨਾਲ ਉਹ ਦੇਖੋ ਉਹ ਅਗਰੇ ਤੁਮ ਤੁਸੀਂ ਆਗੇ ਸਿਆੜਿਆ ਤਾਂ ਉਹ ਦੇਖੋ ਆਪ ਕੋ ਐਸਾ ਪਾਕ ਦੇਖੇਗਾ ਫੇੜ ਆਏਗਾ ਅੱਜ ਆਪਾ ਸ਼ੋਪ ਟਾਈਮ ਨਾਲ ਵਧਾ ਦਿੱਤੀ ਹੈ ਨਾ ਆਪਾ ਕਰਨਾਲ ਜਾਣਾ ਇਸ ਕਰਕੇ ਨਾ ਹਾਂਜੀ ਹੋਰ ਪਾਪਾ ਜੀ ਹਾਂਜੀ ਆਪਕਾ ਗਾਇਸ ਆਪਕਾ ਅਕੋਰਡਿੰਗ ਅਸੀ ਕਿੱਥੇ ਪੱਗ ਸਟੀਚ ਕਲ ਦੇ ਕੀਏ ਦੀਏ ਦਿਖਾਓ ਅਸੀ ਪੱਗ ਦਿੱਤੀ ਏ ਇਨ ਸਟਾਈਲ ਬੁਟੀਕ ਵਾਲੇ ਨੂੰ ਆਪਨੇ ਦੱਸ ਦਿਆ ਪਾਪਾ ਸਭ ਕੋ ਪਤਾ ਹੋ ਗਿਆ ਓਕੇ ਬੜ ਕਰ ਰਿਹਾ ਹੈ ਹਰਵੀਰ ਹਾਂਜੀ ਪਾਪਾ ਜੀ ਆਪਣਾ ਵੇਖ 78 ਚੋਂ ਨਿਕਲਣ ਲੱਗੇ ਨਾ ਪਹਿਲੀ ਲਾਈਟ ਮਿਲ ਗਈ ਹੈ ਨਾ ਹਾਂਜੀ ਪਾਪਾ ਜੀ ਆਪਨ ਇੱਕ ਲੈਟ ਹੀ ਨਹੀਂ ਹੁੰਦਾ ਕਰਨਾਲ ਤੱਕ ਪਾਪਾ ਜੀ ਹਾਂਜੀ ਉਹ ਦੇਖੋ ਜਿੱਥੇ ਝੁੱਲੇ ਲੱਗੇ ਸੀ ਕਿ ਉਂਝਰ ਪੁੰਝਰ ਕਰ ਲਿਆ ਦੇਖੋ ਕਿ ਝੁੱਲੇ ਅਗਲੀ ਲਾਈਟਾਂ ਦੇਣੀ ਹੈ ਦੇਤ ਨਹੀਂ ਹੈਗੇ ਅੱਛਾ ਤਾਂ ਉਹ ਵਿੱਚ ਨਿਕਲ ਗਈ ਉਹ aí ਦੂ ਅੱਗੇ ਵੇ ਇਸ ਸਾਈਡ ਤੋਂ ਸਿੱਧਾ ਐਵੇਂ ਨ ਜਾਵਾਂਗੇ ਨਾ ਉਧਰ ਲੈਫਟ ਸਾਈਡ ਉਧਰ ਹੈ ਆਪਕੇ ਤੈਨੂੰ ਵੀ ਲਗਾਉਣੀ ਜੜ ਪੁੰਝੜ ਹੋ ਗਈ ਏ ਆੜੇ ਪਪਾ ਇਹ ਲੋ ਕੀ ਬਣਾੜਿਆ ਯਾ ਯਾ ਪਰਦਾ ਸੜ ਰੋਤਾ ਸੀ ਆਈ ਕੋਈ ਔਰ ਹੂੰ ਦੱਸਿਆ ਵੀ ਉੱਥੇ ਹੁੰਦਾ ਸੀ ਜਿੱਥੇ ਚੂਲੇ ਲੱਗੇ ਚੂਲੇ ਲੱਗੇ ਹਾਂਜੀ ਚੂਲੇ ਕੱਲ ਤੱਕ ਮੁੱਕ ਜਾਈਗੇ ਚੂਲੇ ਮੁੱਕਣਗੇ ਫਰਵਰੀ ਤੱਕ 15 ਫਰਵਰੀ ਨੂੰ ਲਾਸਟ ਚੂਲਿਆਂ ਦਾ ਮੀਨਿੰਗ ਮੀਨਿੰਗ ਨੈਕਸਟ ਮਹੀਨਾ 15 25 ਹੁੰਦਾ 15 ਕਿੰਨਾ ਹੁੰਦਾ 0 15 15 ਹੁੰਦਾ 15 ਪਤਾ ਸੀ ਪਤਾ ਸੀ 15 Papa ji ਔਰ ਕਿਉਂ ਗੋਲ ਗੱਪੇ ਵੜੇ ਆਪਰ ਵੀਰ ਜੀ ਤੋਂ ਪਿਛਲੇ ਹਫਤੇ ਗਏ ਸਾਂ ਆਪਾਂ ਨੂੰ ਕਿੰਨੀ ਜ਼ਿਆਦਾ ਤੁੰਦ ਮਿਲੀ ਸੀ ਹੈ ਨਾ ਹਾਂਜੀ ਹੁਣ ਵੀ ਕਿੰਨਾ ਸੂਰਜ ਨਿਕਲਿਆ ਹੋਇਆ ਹੈ ਜੀ ਰਾਤ ਕੋ ਰਾਤ ਕੋ ਤੁੰਦ ਹੋਤੀ ਹੈ ਸਵੇਰ ਆਈ ਗਰਮੀ ਦਾ ਸਵੇਰ ਗਰਮੀ ਹੁੰਦੀ ਹੈ ਨਾ ਹੁਣ ਤੇ ਰਾਤ ਨੂੰ ਵੀ ਤੁੰਦ ਨਹੀਂ ਪਏਗੀ ਉਹ ਤੇ ਵਧੀਆ ਮੌਸਮ ਹੁੰਦਾ ਹੈ ਕਿ ਗੁਰਮੀ ਥੋੜੇ ਸੇ ਆੜੀ ਹੈ ਨਾ ਥੋੜੀ ਜਿਹੀ ਜ਼ਿਆਦੀ ਗੜਬੇ ਔਰ ਕਮ ਠੰਡੀ ਆਜਰ ਵੀਰ ਕਿਹੜੇ ਪਾਸੇ ਚੱਲਿਆ ਅੱਜ ਫਿਰ ਰਵੀਰ ਚੱਲਿਆ ਉਸੇ ਪਾਸੇ ਬਨੂਡ ਵੱਲੋਂ ਹੀ ਉਸੇ ਪਾਸੇ ਸੇ ਜਿਸ ਪਾਸੇ ਸੇ ਪਹਿਲੀ ਬਾਰ ਆਇਸੀ ਕਿਉਂਕਿ ਇਸ ਪਾਸੇ ਲਾਈਟਾਂ ਨਹੀਂ ਹੁੰਦੀ ਹਨ ਇਸ ਕਰਕੇ ਕਿਸੇ ਨੇ ਵੀ ਕਦੀ ਮੁਹਾਲੀ ਤੋਂ ਚੰਡੀਗੜ੍ਹ ਤੋਂ ਕਰਨਾਲ ਜਾਣਾ ਹੁੰਦਾ ਵੱਡੇ ਬਾਈਪਾਸ ਵੱਲੋਂ ਨਹੀਂ ਜਾਣਾ ਚਾਹੀਦਾ ਇਧਰੋਂ ਜਾਣਾ ਚਾਹੀਦਾ ਹੈ जी। हाँ जी। अगर तो पापा और दूजा ऊपर के कुछ भी वक्स और है पीछे भी आपको बंद ऑन करने का मिलेगा ए सी और आगे भी मिलेगा बंद ऑन करने का ए सी या अपना अपना सामान रख सकते हो ये खिड़की का ਓਪਨਿੰਗ ਯਾ ਦਾਰੇਗਾ ਪਰ ਡਿਗਪਿੰਗਾ ਬਾਰੀ ਖੁੱਲ ਗਈ ਤੇ ਬਾਰੀ ਇਹ ਤਾਂ ਖੁੱਲਦੀ ਹੀ ਨਹੀਂ ਐ ਵੀ ਹੈ ਔਰ ਆਪਕੋ ਹਰ ਘੜ ਮੈਂ ਐਵੇ ਕੀ ਡਿਸਪਲੇ ਵੀ ਨਹੀਂ ਮਿਲੀ ਗਈ ਦੇਖੋ ਐਵੇ ਕੀ ਡਿਸਪਲੇ ਔਰ ਐਵੇ ਕੇ Winner ਵੀ ਨਹੀਂ ਮਿਲੇਗੇ ਔਰ ਪਾਪਾ ਆ ਵੀ ਸਾਈਂਟੀ ਮਿਲ ਗੋੜਾ ਆਪਕੋ ਇਹ ਚਾਰਜਰ ਆ ਦੋ ਵੀ ਆਲੇ ਰੋਡ ਤੇ ਵੀਰ ਜੀ ਆਪਾ ਕਰਨਾਲ ਜਾਈ ਤੇ ਟ੍ਰੈਫਿਕ ਵੀ ਨਹੀਂ ਹੁੰਦਾ ਹਣਾ ਕਰਨਾ ਆਹ ਉਹ ਟਰੱਕ ਚ ਕੀ ਜਾਂਦੇ ਆ ਅੰਕਲ ਜੀ ਬੋਚੋ ਅੰਕਲ ਟਰੱਕੇ ਵਿੱਚ ਕੀ ਲੈ ਕੇ ਜਾ ਰਹੇ ਹੋ ਅੰਕਲਾਂ ਦਾ ਬਾਬਾ ਜੀ ਦਾ ਠੱਲੂ ਬਾਬਾ ਜੀ ਦਾ ਠੱਲੂ ਪਾਪਾ ਉਹ ਬਾਬੇ ਸੁਭਾਉ ਲੋ ਬਾਬਾ ਜੀ ਦਾ ਠੱਲੂ ਸੁਬਾ ਸੁਬਾ ਸਵੇਰ ਕਿੱਥੇ ਚੱਲਿਆ ਬਾਬਾ ਜੀ ਦਾ ਠੱਲੂ ਅਰਵੀਰ ਕਰਨਾਲ ਜਾ ਕੇ ਕੀ ਕਰਨਾ ਹੈ ਬਾਬਾ ਜੀ ਦਾ ਠੱਲੂ ਹਾਂਜੀ ਬਾਬਾ ਜੀ ਆਹ ਵੇਖ ਅੱਜ ਕਿਸੇ ਦਾ ਪਾਪਾ ਨਾ ਉਹਨੂੰ ਕੱਢੀ ਗਿਫਟ ਕਰਨ ਲੱਗਾ ਚਾਣ ਵੇਖੀ ਤੇ ਚ ਦੇ ਤੈਨੂੰ ਕੀ ਲੱਗਦਾ ਉਹਦਾ ਬਰਥਡੇ ਹੋ ਗਿਆ ਕੀ ਹੋਏਗਾ ਪਰਫੂਮ ਆਈ ਤਾਂ ਖੁਸ਼ ਹੋਏਗਾ ਬੜਾ ਨਾ ਹਾਂ ਟੈਂਪੂ ਤੇ ਗੱਡੀ ਜਾਂਦੀ ਓਦੀ ਉਹ ਵੀ ਛੋਟੀ ਧੀ ਛੋਟੀ ਨਹੀਂ ਹੈਗੀ ਟੈਂਪੂ ਜੀ ਦੀ ਇਹ ਪੂਰੇ ਟੈਂਪੂ ਚ ਆਈ ਜੀ ਪਾਪਾ ਹਾਂਜੀ ਇਹ ਕਿੰਨਾ ਫੋਨ ਹੈ ਇਹ अपना पता नहीं किधर? ये तो पुराना फ़ोन है। तौड़ा आ, आ लेने से आ, आई तो था आपका। मम्मा दा था क्या मम्मा दा था मेरे साथ से। एक, एक मामा अब आ, दो, आ लेफ्ट रह गया किसका ਇਹ ਕੋ ਇੱਕ ਮਾਮੂ ਦਾ ਇਹ ਮਾਮੂ ਮਾਮੀ ਨਾਨੂ ਦਾ ਥਾ ਮੂਝੇ ਪਤਾ ਹੈ ਸਫੇਦ ਮੱਲਾ ਨਾਨੂ ਤੇ ਅਬ ਆ ਤੋਂ ਬੱਚੇ ਆ ਮਾਮੂ ਦਾ ਫਿੜਾ ਮਾਮੀ ਦਾ ਐਸਾ ਅਗਰੇ ਕਿਸੇ ਵੀ ਇਸ ਮੋੜ ਮੇ ਪਹਿਲਾਂ ਤਾਂ ਟ੍ਰੈਫਿਕ ਨਹੀਂ ਹੁੰਦੀ ਸੀ ਅੱਜ ਤੋਂ ਇੱਕ ਟ੍ਰੈਫਿਕ ਮਿਲੀ ਔਰ ਇਹ ਦੇਖੋ ਅਗਰੇ ਵੀਰ ਟੂਲ ਟੈਕਸ ਹੈ ਕਿੰਨੀ ਪੀੜ ਹੈ ਨਾ ਹਾਂਜੀ ਲੰਬੀਆਂ ਲੰਬੀਆਂ ਲੈਣਾ ਲੱਗੀਆਂ ਨੇ ਅਬ ਰਾਤ ਤੁਸੀਂ ਲਗਾ ਸੀ ਲੰਬੀ ਲਾਈਨੋਂ ਮੇ ਆਪਣਾ ਫਰਸਟ ਟੈਗ ਵੀਰ ਚਾਰਜ ਕਰਾਣਾ ਆਪਾਂ ਪੋਲੀਆਂ ਤੇ ਉਹ ਨੈਟਵਰਕ ਨਹੀਂ ਤੈਨੂੰ ਕੀ ਲੱਗਦਾ ਉੱਥੋਂ ਤੱਕ ਪਹੁੰਚਣ ਲੱਗਿਆ ਆਪਣਾ ਫਰਸਟ ਟੈਗ ਚਾਰਜ ਹੋ ਜਿਗਾ ਕਿ ਨਹੀਂ ਮੈਨੂੰ ਲੱਗਦਾ ਨਹੀਂ ਹੋਏਗਾ ਕਿਉਂਕਿ ਚਾਰ ਗੱਡੀਆਂ ਅੱਗੇ ਰਹਿ ਗਈਆਂ ਨੇ ਇਸ ਕਰਕੇ ਆਪਾਂ ਨੂੰ ਪੇ ਕਰਨੇ ਪੈਣਗੇ ਡਬਲ ਬਾਬਾ ਹਾਂਜੀ ਤੁਸੀਂ ਨਾ ਯਾਰ ਰੁਕ ਜਾ ਤੁਸੀਂ ਕਿਸੇ ਆਨਲਾਈਨ ਕੇ ਅੰਦਰ ਵੜ ਜਾ ਤੁਸੀਂ ਉਹ ਪਿੱਛੇ ਮੋੜ ਕੇ ਕਿਸੇ ਆਨਲਾਈਨ ਕੇ ਵਿੱਚ ਵੜ ਜਾ ਕਿਸ ਕੋ ਕਿਆ ਪਤਾ ਲੱਗਣਾ ਵੀਰ ਹਰਵੀਰ ਹਾਂਜੀ ਬਬੂ ਜੀ ਆਪਣਾ ਵੀਕਰ ਚਾਰਜ ਹੋਇਆ ਨਹੀਂ ਫਿਰ ਵੀ ਆਪਾਂ ਫੈਸਟੈਗ ਤੋਂ ਕਰਾਸ ਕਰ ਗਏ ਹਨਾ ਹਾਂਜੀ ਹਾਲੇ ਆਪਣਾ ਰਚਾਰਜ ਪ੍ਰੋਸੈਸਿੰਗ 'ਚ ਹੋਣ ਹੋਈ ਜਾ ਕੇ ਹੋ ਗਿਆ ਪਰ ਆਪਾਂ ਟੂਲ ਟੈਕਸ ਕਰਾਸ ਕਰ ਗਏ ਤੇ ਚਾਰਜ ਹੋਣ ਹੋਇਆ ਹਾਂ ਆਪਾਂ ਆਪੇ ਇਹ ਦੇਖੋ ਕੀ ਚੱਕਰ ਪਿਆ ਹੋਏਗਾ ਉਹਨੂੰ ਕਿਵੇਂ ਪਤਾ ਲੱਗਾ ਹੈਗਾ ਵੀ ਵਿੱਚ ਪੈਸੇ ਆਏ ਨੇ ਕਿੰਨੂੰ ਟੂਲ ਟੈਕਸ ਵਾਲੇ ਨੂੰ ਹਾਂ ਯਾਦ ਆਇਆ ਐਕਸ ਵਾਲੇ ਕੋ ਆਪਨੇ ਕੀ ਦਿੱਤਾ ਕੁਛ ਵੀ ਨਹੀਂ ਦਿੱਤਾ ਮੈਂ ਤੁਹਾਨੂੰ ਕੈਸ਼ ਦੇਣ ਲੱਗਿਆ ਸਾਂ ਉਹ ਆਂਦਾ ਤੁਹਾਡੇ ਕੱਟੇ ਗਏ ਨੇ ਪੈਸੇ ਉਸ ਕੋ ਪਤਾ ਪਤਾ ਹੋ ਕੇ ਲਗਾ ਆਹੇ ਰੂਮ ਸੈਟ ਲੱਗੇ ਹੁੰਦੇ ਨਹੀਂ ਇਹਨਾਂ ਨੂੰ ਡੈਰੀ ਨਹੀਂ ਲੱਗਦਾ ਪਿਆਣਾ ਪਤਾ ਹੋ ਕਿ ਆ ਹੋਆ ਸੀ ਅਸਲੀਅਤ ਮੈਂ लेंथ में वहाँ जो अंकल सी उन्होंने उनने बड़ी सीट ली सी ताकि गाड़ी दिख जाए उस तो छोटी सी आती है ना जिससे दिखता नहीं आगे वाले को और खड़े भी नहीं हुए बट्टी जी सीट ली है ताकि दिखे सा गाड़ी थोड़ी सी छोटी है इस खड़कों को पता उन्होंने उन ਉਨੇ ਆਗੇ ਤੇ ਪਿੱਛੇ ਮੀਨਰ ਦੇਖਾ ਕਿ ਕੀ ਕੀ ਹੋ ਕੀ ਹੋ ਰਿਹਾ ਹੈ ਫਿਰ ਉਹਨਾਂ ਨੂੰ ਪਤਾ ਚੱਲਾ ਕਿ ਇਹਨਾਂ ਨੇ 200 ਰੁਪਏ ਦਾ ਰੀਚਾਰਜ ਕਰ ਰਿਆ ਹੈ ਇਸ ਕਰਕੇ ਉਹਨਾਂ ਨੇ ਪੈਸੇ ਨਹੀਂ ਰਿਏ ਆਲੇ ਰਾਹ ਤੋਂ ਵੇਖਾ 40 ਮਿੰਟ ਜੰਬਾਲੇ ਪਹੁੰਚੀਦਾ ਨਾ ਜੇ ਜੀ ਆਪਾਂ ਡੇਰਾ ਬਸੇ ਵੱਲ ਜਾਂਦੇ ਤੇ ਆਪਣਾ ਫਵਾ ਘੰਟਾ ਲੱਗਣਾ 1.5 ਘੰਟਾ ਨਾ ਹਾਂਜੀ ਪਾਪਾ ਹਾਂਜੀ ਲਗਭਗ ਜੇ ਇਹ ਲੈ ਨਾ ਜੋ ਸੀ ਇਹ ਇੱਥੇ ਪਹੁੰਚਿਆ ਜੋ ਸਿੱਥੇ ਪਹੁੰਚਿਆ ਹਾਂਜੀ ਫਿਰ ਅਗਰੇ ਸੀ ਦੂਜੇ ਰਾਸ ਸਜਦੇ ਨਾ ਦੋਨੋਂ ਦੂਜੇ ਆਸੇ ਅਭੀ ਤੱਕ ਟੂਲ ਟੈਕਸ ਤੱਕ ਅਸੀਂ ਪੁੱਛਦੇ ਸਭ ਤੋਂ ਪਿੱਛੇ ਆਪਣਾ 78 ਵਾਲਾ ਜਿਹੜਾ ਉਹ ਸੀ ਬਾਇਓਨਸ ਵੀਲ ਉਹ ਫੁੱਟ ਰੱਕਾ ਆ ਗਈ ਵੇਗਾ ਇੱਥੇ ਇਹ ਦੂਜਾ ਹੈ ਇਸਕਾ ਕਾਪੀ ਰੇ ਇਸਕਾ ਕਾਪੀ ਰੇਟ ਆਇਆ ਹੈ ਕਾਪੀਰਾਈਟ ਆ ਗਿਆ ਇਹਦਾ ਹਾਂ ਕਾਪੀ ਕਰ ਰਿਹਾ ਹੈ